ਲਓ ਬਾਈ, Sardulgarh ਸ਼ਹਿਰ ਦੇ ਵਿੱਚ ਮੇਲਾ ਲੱਗਿਆ ਹੋਇਆ। ਆਪਾਂ ਵੀ ਪਹੁੰਚ ਗਏ ਫਿਰ ਉਹ ਦੇਖਣ। ਇੱਥੋਂ ਟਿਕਟ ਮਿਲਦੀ ਆ 20 ਰੁਪਈਆਂ ਦੀ ਇੱਕ ਜਾਣੇ ਦੀ, ਫਿਰ ਅੰਦਰ ਜਾਣ ਦਿੰਦੇ ਆ। ਹੋ ਗਿਆ ਆਪਣਾ ਚੋਬਰ ਟਿਕਟ ਲੈਣ। ਪੰਜ ਜਾਣੇ ਆ ਬਈ ਆਪਾਂ। ਇੱਥੋਂ ਟਿਕਟਾਂ ਲੈ ਲਈਆਂ। ਆਹ ਬਣਿਆ ਇਹਨਾਂ ਦਾ ਗੇਟ ਜਾ, ਇੱਥੇ ਟਿਕਟਾਂ ਚੈੱਕ ਕਰਕੇ ਨਾ ਫਿਰ ਅੱਗੇ ਟਪਾਉਂਦੇ ਆ। ਅਸੀਂ ਫਿਰ ਚੱਲ ਪਏ ਬਾਈ, ਕਰਾ ਕਰੂ ਕੇ ਟਿਕਟਾਂ ਇਹਨਾਂ ਨੂੰ ਚੈੱਕ ਕਰਾ ਲਈਆਂ ਅਸੀਂ। ਅਸੀਂ ਪਹੁੰਚ ਗਏ ਹੁਣ ਅੰਦਰ। ਉਹ ਭਾਲੂ ਜਿਹਾ ਖੜਾ ਸੀ ਇੱਕ। ਵੈਸੇ ਮੇਲਾ ਜਵਾਕਾਂ ਜਵੂਕਾਂ ਵਾਲਾ ਹੀ ਆ, ਠੀਕ ਆ ਪ੍ਰੋਗਰਾਮ ਵਧੀਆ। ਪਹਿਲਾਂ ਤਾਂ ਭਾਲੂ ਜੀ ਨਾਲ ਹੱਥ ਹੁੱਥ ਮਿਲਾਇਆ, ਆਹ ਮਿਲਾ ਲਿਆ ਸਾਡੇ ਚੋਬਰ ਨੇ ਹੱਥ। ਮੈਂ ਕਿਹਾ ਫਿਰ ਮੈਂ ਵੀ ਕਿਉਂ ਪਿੱਛੇ ਰਹਿਣਾ ਹੈ ਨਾ, ਮੈਂ ਵੀ ਮਿਲਾ ਲਿਆ ਫਿਰ। ਅਤੇ ਫਿਰ ਅਸੀਂ ਚੱਲ ਪਏ ਅੰਦਰ। ਆਹ ਦੁਕਾਨਾਂ ਦਕੂਨਾਂ ਲੱਗੀਆਂ ਨੇ। ਆਹ ਪਿਆ ਇਹਦੇ ਕੋਲੇ ਕੱਪ ਕੁੱਪਾਂ ਵਾਲਾ ਸਮਾਨ ਆ, ਠੀਕ ਸੀਗਾ ਫਿਰ। ਆਹ ਫਿਰਦਾ ਅਸਲ ਫਿਰ ਸਿਸਟਮ ਦਾ ਜਵਾਕਾਂ ਵਾਲਾ। ਇਹਦੇ ਵਿੱਚ ਛੱਡ ਛੱਡ ਰੱਖੀਆਂ ਨੇ, ਪਰ ਥੋੜ੍ਹਾ ਜਿਹਾ ਪਾਣੀ ਆ ਫੁੱਟ ਕੁ। ਕਿਸ਼ਤੀਆਂ ਛੱਡ ਰੱਖੀਆਂ, ਹੱਥਾਂ ਦੇ ਨਾਲ ਜਵਾਕ ਘੁਮਾਈ ਜਾਂਦੇ ਆ, ਐਂ ਲੈਂਦੇ ਆ ਪੂਰਾ ਨਜ਼ਾਰਾ ਗਰਮੀ ਦਾ। ਹੋਰ ਵੀ ਦੁਕਾਨਾਂ ਦਕੂਨਾਂ ਬਹੁਤ ਲੱਗੀਆਂ ਇੱਥੇ ਨਾ। ਚੰਡੋਲਾਂ ਚੰਡੂਲਾਂ ਜਿਹੀਆਂ ਬਾਹਲੀਆਂ ਉੱਚੀਆਂ ਤੇ ਵੱਡੀਆਂ ਲੱਗੀਆਂ, ਉਹ ਕੰਮ ਠੀਕ ਆ ਇਹਨਾਂ ਦਾ। ਆਹ ਦੇਖ ਲਓ, ਇੱਕ ਡੰਡਾ ਜਿਹਾ ਲੱਗਿਆ, ਇਹਦੇ ਉੱਤੇ ਜਵਾਕ ਜੇ ਬਾਹਲੇ ਨਜ਼ਾਰੇ ਲੈਂਦੇ ਆ। ਇਹ ਆਹ ਦੇਖੀ, ਇਹ ਉਹ ਚੱਕ ਗਿਆ, ਇਹ ਰੁਕ ਜਾਂਦਾ ਗੱਲ ਕਰਨਾ ਦਾਬ ਜੀ ਘਟਨਾ, ਜਵਾਕਾਂ ਦੇ ਸੱਟ ਫੇਟ ਨਾ ਵੱਜੇ ਕੋਈ। ਉੱਤੋਂ ਦੀ ਉਹ ਡਿੱਗਦੇ ਆ ਮੁੜ ਕੇ ਜਵਾਕ ਜੇ, ਪੂਰਾ ਨਜ਼ਾਰਾ ਲੈਂਦੇ ਇਹਦੇ ਤਾਂ ਜਮਾਂ। ਉਹ ਬਸ ਆਹ ਚੰਡੋਲਾਂ ਚੰਡਾਲਾਂ ਜਿਹੀਆਂ ਆ ਗਈਆਂ ਨਾ, ਉਹ ਫਿਰਦੇ ਬੱਚਿਆਂ ਵਾਸਤੇ ਵੀ ਜਵਾਕ ਜਵੂਕ ਲੈਣ ਨਜ਼ਾਰੇ ਇੱਥੇ ਰਾਤ ਨੂੰ। ਇਹ ਚੱਲਦਾ ਮਤਲਬ ਰਾਤ ਨੂੰ ਚੱਲਦਾ 7 ਵਜੇ ਤੋਂ ਬਾਅਦ। ਆਹ ਦੇਖ ਲਓ, ਉਹ ਦੇਖ ਲਓ ਚੰਡੋਲ ਜੀ ਕਿੱਡੀ ਉੱਚੀ ਲੱਗੀ ਆ। ਝੜਕਾ ਉੱਚਾ ਜਿਹਾ ਸੰਦ ਲੱਗ ਰਿਹਾ, ਬਾਹਲਾ ਭੈੜਾ, ਇਹ ਸਾਰਾ ਟੇਢਾ ਹੀ ਕਰ ਦਿੰਦਾ ਜਗਾੜ ਮਿੰਟ ਨੂੰ। ਆਹ ਆ ਗਿਆ ਭਾਈ ਭੂਤ ਬੰਗਲਾ। ਇੱਥੇ ਤਾਂ ਡਰਾਵਣੀਆਂ ਜਿਹੀਆਂ ਆਵਾਜ਼ਾਂ ਬਾਹਲੀਆਂ ਕੱਢਦੇ ਸੀ, ਘੂੰ ਘੈਂ ਜੇ। ਇਹ 'ਚ ਬਹੁਤ ਲੋਕ ਜਾਂਦੇ ਸੀਗੇ, ਅਸੀਂ ਵੀ ਗਏ ਸੀ ਇਹਦੇ ਵਿੱਚ। ਕੋਈ ਏਡੀ ਗੱਲ ਹੈ ਨਹੀਂ ਸੀਗੀ, ਸਿੰਪਲ ਜਿਹੀ ਕੰਮ ਰੱਖਿਆ ਹੋਇਆ ਇਹਨਾਂ ਨੇ। ਅਤੇ ਆਹ ਦੇਖ ਲਓ ਫਿਰ ਤੁਰੇ ਫਿਰਦੇ ਜਨਤਾ, ਠੀਕ ਸੀ ਵੀ ਗਰਮੀ ਕਰਕੇ ਨਾ ਘੱਟ ਸੀਗਾ ਰਸ਼, ਠੀਕ ਸੀਗਾ। ਚੰਡੋਲ ਨਹੀਂ ਜਿਹੜੀ ਚੰਡੋਲ, ਤੁਹਾਨੂੰ ਉਹ ਚੰਡੋਲ ਦਿਖਾਉਣੇ ਆ। ਇਹ ਬਾਹਲੀ ਉੱਚੀ ਸੀ ਬਈ, ਇੱਥੋਂ ਦਾ ਸਾਰਾ ਸ਼ਹਿਰ ਹੀ ਦਿੰਦਾ ਸੀਗਾ, ਇੰਨੀ ਉੱਚੀ ਸੀ ਇਹ ਵੀ ਪੂਰੀ, ਕਹਿਣ ਦਾ ਵਾ ਪੂਰੀ ਉੱਚੀ ਲਾਈ ਹੋਈ ਚੰਡੋਲ ਉਹਨਾਂ ਨੇ। ਡਰ ਜਿਹਾ ਵੀ ਲੱਗਦਾ ਸੀ ਪਰ ਉੱਪਰ ਜਾ ਕੇ ਤਾਂ। ਇਹ ਤਾਂ ਚਲੋ ਠੀਕ ਆ ਨਾ, ਜਿਹੜਾ ਇੱਧਰਲੇ ਪਾਸੇ ਇੱਕ ਹੋਰ ਸੰਦ ਜਿਹਾ ਲੱਗਿਆ ਆਹ, ਇਹ 'ਚ ਤਾਂ ਯਾਰ ਵਾਕਈ ਡਰ ਲੱਗਦਾ। ਇਹ ਤਾਂ ਜਮਾਂ ਪੁੱਠਾ ਹੋ ਜਾਂਦਾ ਬਈ ਬੰਦੇ, ਮੈਨੂੰ ਐਂ ਸਮਝ ਡਿੱਗਦੇ ਕਿਉਂ ਨਹੀਂ ਗਿਆ। ਉਹ ਦੇਖੋ ਤੁਹਾਡੇ ਸਾਹਮਣੇ ਇੱਕਦਮ ਵੱਜਦਾ ਮੁੜ ਕੇ ਥੱਲੇ ਫਿਰ ਇਹ। ਆਹ ਦੇਖ ਲਓ ਬਈ, ਇਹ ਦੁਕਾਨਾਂ ਦਕੂਨਾਂ ਸਜੀਆਂ ਹੋਈਆਂ ਨੇ ਨਾ, ਜਵਾਕਾਂ ਦੇ ਖਿਡੌਣੇ ਖਿਡੂਣੇ ਆ, ਟਾਈਮ ਪਾਸ ਵਧੀਆ।
ਆਹ ਟੂਟੀਆਂ ਟੱਲਿਆਂ ਨੇ ਚੜ੍ਹਨ ਵਾਲਾ ਸਮਾਨ ਜਿਹਾ ਸੀਗਾ, ਇਹ ਵੀ ਬੱਚਿਆਂ ਵਾਲੇ ਸੀਗਾ। ਆਹ ਆ ਗਈਆਂ ਟੂਮਾਂ ਟੱਲੇ, ਇੱਥੋਂ ਤੁਸੀਂ ਗਾਂਦੀਆਂ, ਛਾਂਪਾਂ, ਛੱਲੇ, ਟੂਮਾਂ ਲੈ ਸਕਦੇ ਹੋ। ਸਸਤੇ ਰੇਟਾਂ ਹੀ ਲਾ ਰੱਖੇ ਨੇ ਬਾਈ ਨੇ, ਠੀਕ ਹੈ ਇਹਦਾ ਕੰਮ। ਆਹ ਬੱਚਿਆਂ ਵਾਲਾ ਫਿਰ ਆ ਗਿਆ। ਆਹ ਬਣਾਉਂਦਾ ਬਾਈ ਬਰਫ਼ ਦਾ ਗੋਲਾ ਜਿਹਾ। ਬਸ ਇਹ ਗੋਲਾ ਜਿਹਾ ਖਾ ਕੇ ਨਾ ਆਪਾਂ ਚੱਲਾਂਗੇ ਫਿਰ ਪਿੰਡ, ਲੇਟ ਬਹੁਤ ਹੋ ਗਏ। ਉਹ ਬਣਾ ਤਾ ਇਹਨੇ, ਪਾ ਤੀ ਕੌਲੀ 'ਚ ਬਰਫ਼ ਜੀ, ਉੱਤੇ ਬਸ ਫਲੇਵਰ ਜੇ ਪਾ ਦੂਗਾ ਤੇ ਫਲੇਵਰ ਫਲੂਵਰ ਜੇ ਪਵਾ ਕੇ ਫਿਰ ਆਪਾਂ ਚੱਲ ਪਾਂਗੇ। ਫਿਰ ਤਾਂ ਪਿੰਡ ਜਾ ਕੇ ਸਾਹ ਲਵਾਂਗੇ, ਗਰਮੀ ਬਹੁਤ ਸੀ ਯਾਰ। ਉਹ ਪਾਤਾ ਡਿਸਪੋਜ਼ਲ ਦੇ ਵਿੱਚ, ਚੱਕੋ, ਉਹ ਪਾਤਾ ਫਲੇਵਰ। ਇੰਨੇ ਹੀ ਕੰਮ ਇਹਦਾ ਤਾਂ। ਆ ਜਵਾਕ ਜਿਹਾ ਕਾਹਲਾ ਹੋ ਰਿਹਾ ਵੀ ਮੈਂ ਛੇਤੀ ਉਹ ਕਰ ਲਾਂ।